ਕਿ ਕਹਿ ਆ ਬੈ ਕਿ ਮੈਂ ਕੀਤੀ ਪਹਿਲਾਂ ਸਾਰ ਇੱਥੇ ਇੱਥੇ ਕਾਰਵਾਈ ਹੋਣੀ ਚਾਹੀਦੀ ਹੌਸ ਕੋ ਗਾਲ ਕੱਢਿਆ ਯਾਰ ਕਿੱਦਾਂ ਕੱਢ ਜੇ ਗਾਲ ਯਾਰ ਹੌਸ ਹੈ ਯਾਰ ਆਪਣਾ ਅਸੀਂ ਗਾਲਾਂ ਲੈਣ ਆਏ ਆ ਗਾਲਾਂ ਕੱਢਦੇ ਤੁਸੀਂ ਸਭ ਕਿਹੜੀ ਗੱਲੋਂ ਗਾਲਾਂ ਕੱਢਦੇ ਹੋ ਤਾਲੀਵਾਦ ਸਾਹਿਬ ਕਿਹੜਾ ਗਾਲਾਂ ਕੱਢਦੇ ਹੋ ਕਿਉਂ ਗਾਲਾਂ ਕੱਢਦੇ ਹੋ ਤੁਸੀਂ ਕਿਹੜਾ ਕੱਢੂੰਗਾ ਕਿਹੜਾ ਕੱਢੂੰਗਾ ਜੀ ਗਾਲਾਂ ਕੱਢੂੰਗਾ ਕਿਹੜੇ ਗਾਲਾਂ ਅਗਲੀ ਗੱਲ ਜਿਹੜੇ ਆਪਾਂ ਇੱਥੇ ਅਪਰਚੁਨਕੀ ਭੇਜਿਆ ਗਿਆ ਹੈ ਪੰਜਾਬ ਦੇ ਲੋਕਾਂ ਨੇ ਅਸੀਂ ਰੋਲ ਮਾਡਲ ਹੈ ਪੰਜਾਬ ਦੇ ਲੋਕਾਂ ਵਾਸਤੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਸਾਡਾ ਕੰਡਕਟ ਇੱਥੇ ਤੇ ਸਾਡਾ ਕੰਡਕਟ ਬਾਹਰ ਸਾਰੇ ਵਿਸ਼ਵ ਦੇ ਵਿੱਚ ਦੇਖਿਆ ਜਾ ਰਿਹਾ ਹੈ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਔਰ ਪੰਜਾਬੀ ਦੇਖ ਰਹੇ ਹਨ ਔਰ ਮੇਰੇ ਮੈਂ ਰਿਕਾਰਡ ਚੈੱਕ ਕਰਾ ਲਿਆ ਮੇਰੇ ਧਿਆਨ ਦੇ ਵਿੱਚ ਆਇਆ ਕਿ ਸਾਡੇ ਸਤਕਾਰਯੋਗ ਮੈਂਬਰ ਸ਼੍ਰੀ ਅਵਤਾਰ ਸਿੰਘ ਜੂਨੀਅਰ ਅਫਸ਼ਾਬਦ ਸਾਡੇ ਇੱਕ ਸਤਕਾਰਯੋਗ ਮੈਂਬਰ ਦੇ ਬਜ਼ੁਰਗਾ ਵਾਲੇ ਬੋਲੇ। ਔਰ ਹਾਲਾਂਕਿ ਇਹਨਾਂ ਦਾ ਮਾਈਕ ਆਫ ਸੀ। ਲੇਕਿਨ ਇੱਥੇ ਚੇਅਰ ਤੇ ਬੈਠੇ ਹੋਏ ਸਾਡੇ ਡਿਪਟੀ ਸਪੀਕਰ ਸਾਹਿਬ ਨੇ ਉਹ ਸੁਣਿਆ ਉਹ ਰਿਕਾਰਡਿੰਗ ਦੇ ਵਿੱਚ ਆ ਗਿਆ। ਸੋ ਇਸ ਤਰ੍ਹਾਂ ਦਾ ਵਿਵਹਾਰ ਆਪਣੇ ਕੋਲੋਂ ਲੋਕ ਉਮੀਦ ਨਹੀਂ ਕਰਦੇ। ਸੋ ਮੈਂ ਇਹ ਕਹਣਾ ਵੀ ਇਹ ਗਿਲਟੀ ਨੇ ਔਰ ਇਹਨਾਂ ਦੇ ਖਿਲਾਫ ਅਗਰ ਕੋਈ ਮਤਾ ਤੁਸੀਂ ਲਿਆਉਣਾ ਚਾਹੁੰਦੇ ਹੋ ਤਾਂ ਆਲਾਓ ਪਾਰਲੀਮੈਂਟਰੀ ਫੇਰ ਮਿਨਿਸਟਰ ਯੈਸ ਫਲੋਜ ਨਿਕਲ ਗਿਆ ਗਾਲ ਤਾਂ ਮੁੱਖ ਮੰਤਰੀ ਸਾਹਿਬ ਫਲੋਜ ਦੇ ਨਿਕਲਣੀ ਚਾਹੀਦੀ ਥੈਨ ਹੀ ਸ਼ੁੱਡ ਫੀਲ ਸੌਰੀ ਮੈਂ ਤੁਹਾਡੀ ਗੱਲ ਮੰਨਦਾ ਹੈ ਹੀ ਸ਼ੁੱਡ ਫੀਲ ਸੌਰੀ ਉਹ ਇਹ ਕਹਿ ਰਹੇ ਮੈਂ ਕੱਢੀ ਆ ਇਹ ਗੱਲ ਗਲਤ ਹੈ ਜੀ ਮੂੰਹ ਤੋਂ ਨਿਕਲੀ ਗੱਲ ਇੱਕ ਵਾਰੀ ਨਿਕਲ ਜਾਂਦੀ ਹੈ ਹੀ ਸ਼ੁੱਡ ਸਟੈਂਡ ਅਪ ਐਂਡ ਫੀਲ ਸੌਰੀ ਫੇਰ ਤਾਂ ਹੋ ਸਕਦਾ ਜੀ معافی مانگ لین تو ٹھیک ہے ہاں ہاں کہنا تو نہیں گا ٹھیک ہے اچھا انہوں نے یہ گا ہاں جی لیڈر اپنے ممبر بہاف اپنے ویر کو معافی منگا ٹھیک ہے میں اپنے ممبر جو گستاخی ہوئی ہے हो गया जी हो गया आ, अगली ਗੱਲ ਜਿਹੜੇ ਆਪਾਂ ਇੱਥੇ ਅਪਰਚੁਨਕੇ ਭੇਜਿਆ ਗਿਆ ਹੈ ਪੰਜਾਬ ਦੇ ਲੋਕਾਂ ਨੇ ਅਸੀਂ ਰੋਲ ਮਾਡਲ ਆ ਪੰਜਾਬ ਦੇ ਲੋਕਾਂ ਅਤੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਸਾਡਾ ਕੰਡਕਟ ਇੱਥੇ ਤੇ ਸਾਡਾ ਕੰਡਕਟ ਬਾਹਰ ਸਾਰੇ ਵਿਸ਼ਵ ਦੇ ਵਿੱਚ ਦੇਖਿਆ ਜਾ ਰਿਹਾ ਹੈ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਔਰ ਪੰਜਾਬੀ ਦੇਖ ਰਹੇ ਆ ਔਰ ਮੇਰੇ ਮੈਂ ਰਿਕਾਰਡ ਚੈੱਕ ਕਰਾ ਲਿਆ ਮੇਰੇ ਧਿਆਨ ਦੇ ਵਿੱਚ ਆਇਆ ਕਿ ਸਾਡੇ ਸਤਕਾਰਯੋਗ ਮੈਂਬਰ ਸ਼੍ਰੀ ਅਵਤਾਰ ਸਿੰਘ ਜੂਨੀਅਰ ਨੇ ਅਪ ਸ਼ਬਦ ਸਾਡੇ ਇੱਕ ਸਤਕਾਰਯੋਗ ਮੈਂਬਰ ਦੇ ਬਜ਼ੁਰਗਾਂ ਬਾਰੇ ਬੋਲੇ। ਔਰ ਹਾਲਾਂਕਿ ਇਹਨਾਂ ਦਾ ਮਾਈਕ ਆਫ ਸੀ। ਲੇਕਿਨ ਇੱਥੇ ਚੇਅਰ ਤੇ ਬੈਠੇ ਹੋਏ ਸਾਡੇ ਡਿਪਟੀ ਸਪੀਕਰ ਸਾਹਿਬ ਨੇ ਉਹ ਸੁਣਿਆ ਉਹ ਰਿਕਾਰਡਿੰਗ ਦੇ ਵਿੱਚ ਆ ਗਿਆ। ਸੋ ਇਸ ਤਰ੍ਹਾਂ ਦਾ ਵਿਵਹਾਰ ਆਪਣੇ ਕੋਲੋਂ ਲੋਕ ਉਮੀਦ ਨਹੀਂ ਕਰਦੇ ਸੋ ਮੈਂ ਇਹ ਚਾਹਣਾ ਵੀ ਇਹ ਗਿਲਟੀ ਨੇ ਔਰ ਇਹਨਾਂ ਦੇ ਖਿਲਾਫ ਅਗਰ ਕੋਈ ਮਤਾ ਤੁਸੀਂ ਲਿਆਉਣਾ ਚਾਹੁੰਦੇ ਤਾਂ ਅਲਾਓ ਪਾਰਲੀਮੈਂਟਰੀ ਫਿਰ ਮਿਨਿਸਟਰ ਯੈਸ ਫਲੋਜ ਨੇ ਨਿਕਲ ਗਿਆ ਗਾਲ ਦਾ ਮੁੱਖ ਮੰਤਰੀ ਸਾਹਿਬ ਫਲੋਜ ਵਿੱਚ ਨਿਕਲਣੀ ਚਾਹੀਦੀ ਥੈਨ ਹੀ ਸ਼ੁੱਡ ਫੀਲ ਸੌਰੀ ਨਹੀਂ ਮੈਂ ਤੁਹਾਡੀ ਗੱਲ ਮੰਨਦਾ ਹੈ ਹੀ ਸ਼ੁੱਡ ਫੀਲ ਸੌਰੀ ਉਹ ਇਹ ਕਹਿ ਰਹੇ ਮੈਂ ਕੱਢੀ ਆ ਇਹ ਗੱਲ ਗਲਤ ਹੈ ਮੂੰਹ ਤੋਂ ਨਿਕਲੀ ਗੱਲ ਇੱਕ ਵਾਰੀ ਨਿਕਲ ਜਾਂਦੀ ਹੈ ਹੀ ਸ਼ੁੱਡ ਸਟੈਂਡ ਅਪ ਐਂਡ ਫੀਲ ਸੌਰੀ ਫੇਰ ਤਾਂ ਹੋ ਸਕਦਾ ਜੀ ਮਾਫੀ ਮੰਗ ਲਿਆ ਤਾਂ ਠੀਕ ਹੈ ਤੇ ਹਾਂ ਹਾਂ ਇਹ ਕਹਿਣ ਲੱਗੇ ਤਾਂ ਨਹੀਂ ਕੱਢੂਗਾ ਠੀਕ ਹੈ ਅੱਛਾ ਇਹਨਾਂ ਨੇ ਇਹ ਕਿਹਾ ਅੱਗੇ ਤੋਂ ਵੀ ਕੱਢੂਗਾ ਹਾਂ ਹਾਂ ਡੀ ਲੀਡਰ ਆਪਣੇ ਮੈਂਬਰ ਦੇ ਬਿਹਫ ਤੇ ਆਪਣੇ ਵੀਰ ਕੋਲੋਂ ਮਾਫੀ ਮੰਗਦਾ ਹੈ ਵੈਰੀ ਗੁੱਡ میں اپنے ممبر جو گستاخی ہوئی ہے میں معافی مانگ رہا ہو گیا جی رحم دو چڑھو اس کا ہو گیا جی ہو ہو گیا ہو گیا جی ہو گیا